ਕਰੋੜਾਂ ਰੁਪਏ ਦੀ ਨਕਦੀ ਮਿਲੀ ਹੈ, ਬੇਹਿਸਾਬ ਵੀ ਜਾਇਦਾਦ ਮਿਲੀ ਹੈ। ਇੰਨਾ ਹੀ ਨਹੀਂ, ਸੋਨੇ ਚਾਂਦੀ ਦੇ ਗਹਿਣਿਆਂ ਦਾ ਤਾਂ ਮੰਨੋ ਭੰਡਾਰ ਮਿਲ ਗਿਆ ਹੋਵੇ। ਇਹ ਤਸਵੀਰਾਂ ਜੋ ਤੁਸੀਂ ਵੇਖ ਪਾ ਰਹੇ ਹੋ, ਇੱਕ ਕਾਰੋਬਾਰੀ ਦੇ ਘਰ ਪਏ ਇਨਕਮ ਟੈਕਸ ਵਿਭਾਗ ਦੇ ਛਾਪੇ ਦੀਆਂ ਲਾਈਵ ਤਸਵੀਰਾਂ ਨੇ, ਜਿੱਥੇ ਬੋਰੀਆਂ ਦੇ ਵਿੱਚ ਭਰ ਭਰ ਕੇ ਨਕਦੀ ਰੱਖੀ ਗਈ ਸੀ। ਨੋਟ ਵੀ ਇੰਨਾ ਸਾਂਭਿਆ ਪਿਆ ਘਰੇ, ਕਹਿੰਦੇ ਅਧਿਕਾਰੀ ਵੀ ਹੱਕੇ ਬੱਕੇ ਰਹਿ ਗਏ ਕਿ ਆਖਰ ਇੰਨਾ ਕੈਸ਼ ਕੋਈ ਘਰ ਦੇ ਅੰਦਰ ਕਿਵੇਂ ਰੱਖ ਸਕਦਾ ਹੈ। ਵੱਡੀ ਤਸਵੀਰ ਤੁਹਾਡੀ ਸਕਰੀਨ ਤੇ ਜ਼ਰੂਰ ਇਸ ਵੇਲੇ ਨਜ਼ਰ ਆ ਰਹੀ ਹੈ, ਜਿੱਥੇ ਕਾਰੋਬਾਰੀ ਦੇ ਘਰ ਪਏ ਛਾਪੇ ਦੀਆਂ ਮੌਕੇ ਦੀਆਂ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਇਸ ਵੇਲੇ ਨਜ਼ਰ ਆ ਰਹੀਆਂ ਨੇ, ਜਿੱਥੇ ਦੱਸਿਆ ਜਾਂਦਾ ਹੈ ਕਿ ਇੱਕ ਕਾਰੋਬਾਰੀ ਦੇ ਵੱਲੋਂ ਛਾਪਾ, ਕਾਰੋਬਾਰੀ ਦੇ ਘਰ ਇਨਕਮ ਟੈਕਸ ਵਿਭਾਗ ਨੇ ਛਾਪਾ ਮਾਰਿਆ ਤੇ ਇਸ ਛਾਪੇ ਦੇ ਵਿੱਚ 7 ਘੰਟੇ ਲੱਗੇ ਨੇ ਨੋਟ ਗਿਣਨ ਦੇ ਲਈ। 7 ਘੰਟਿਆਂ ਦੇ ਵਿੱਚ 14 ਕਰੋੜ ਰੁਪਏ ਦੀ ਨਕਦੀ ਗਿਣੀ ਜਾ ਸਕੀ ਹੈ, ਜਦਕਿ 170 ਕਰੋੜ ਰੁਪਏ ਦੇ ਲਗਭਗ ਦੀ ਬੇਹਿਸਾਬੀ ਤੇ ਬੇਨਾਮੀ ਕਹਿ ਸਕਦੇ ਹਾਂ ਕਿ ਜਾਇਦਾਦ ਮਿਲੀ ਦੱਸੀ ਜਾ ਰਹੀ ਹੈ। ਫਿਲਹਾਲ ਇਸ ਜਾਇਦਾਦ ਦੇ ਬਾਰੇ ਖੁਲਾਸਾ ਨਹੀਂ ਕੀਤਾ ਇਨਕਮ ਟੈਕਸ ਵਿਭਾਗ ਨੇ ਕੋਈ ਬਹੁਤਾ, ਪਰ ਦੱਸਿਆ ਜਾਂਦਾ ਹੈ ਕਿ ਇਨਕਮ ਟੈਕਸ ਵਿਭਾਗ ਦੇ ਵੱਲੋਂ ਪੂਰੇ ਇਲਾਕੇ, ਇਸ ਘਰ ਦੇ ਜਾਂ ਇਸ ਘਰ ਦੇ ਨਾਲ ਸੰਬੰਧਿਤ ਕੰਮਾਂ ਕਾਜਾਂ ਦੇ ਚੱਠੇ ਕਾਲੇ ਫਰੋਲਣੇ ਸ਼ੁਰੂ ਕਰ ਦਿੱਤੇ ਨੇ, ਤਾਂ ਜੋ ਇਸ ਜਾਇਦਾਦ ਬਾਰੇ ਹੋਰ ਖੁਲਾਸੇ ਹੋ ਸਕਣ ਕਿ ਕਿੰਨੀ ਕੁ ਜਾਇਦਾਦ ਬਣਾ ਕੇ ਰੱਖੀ ਗਈ ਹੈ। ਫਿਲਹਾਲ ਇਹ ਤਸਵੀਰ ਤੁਹਾਡੀ ਸਕਰੀਨ ਦੇ ਉੱਤੇ ਸਭ ਤੋਂ ਵੱਡੀ ਅਸੀਂ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਮਹਾਰਾਸ਼ਟਰ ਦੇ ਨੰਦੇੜ ਸ਼ਹਿਰ ਦੇ ਵਿੱਚ ਇਨਕਮ ਟੈਕਸ ਵਿਭਾਗ ਨੇ ਵੱਡੀ ਕਾਰਵਾਈ ਕੀਤੀ ਹੈ। ਇਨਕਮ ਟੈਕਸ ਟੀਮ ਨੇ ਭੰਡਾਰੀ ਫਾਈਨਾਂਸ ਤੇ ਦਿੱਤੇਨਾਥ ਕੋਆਪਰੇਟਿਵ ਬੈਂਕ ਦੇ ਉੱਤੇ ਛਾਪਾ ਮਾਰਿਆ। ਇਸ ਦੌਰਾਨ ਕਰੋੜਾਂ ਦੀ ਬੇਹਿਸਾਬੀ ਜਾਇਦਾਦ ਮਿਲੀ ਹੈ, ਜਿਸ ਨੂੰ ਇਨਕਮ ਟੈਕਸ ਵਿਭਾਗ ਨੇ ਜ਼ਬਤ ਕਰ ਲਿਆ। ਕਾਰਵਾਈ ਦੇ ਦੌਰਾਨ ਵੱਡੀ ਮਾਤਰਾ 'ਚ ਕੈਸ਼ ਮਿਲਿਆ, ਜਿਸ ਦੀ ਗਿਣਤੀ ਕਰਨ ਨੂੰ 14 ਘੰਟੇ ਲੱਗੇ ਅਧਿਕਾਰੀਆਂ ਨੂੰ। ਅਧਿਕਾਰੀ ਇਸ ਦੇ ਨੋਟ ਗਿਣਦੇ ਗਿਣਦੇ ਥੱਕ ਗਏ ਤੇ ਅਧਿਕਾਰੀਆਂ ਦੇ ਵੱਲੋਂ ਬ੍ਰੇਕ ਲੈ ਲੈ ਕੇ 14 ਘੰਟਿਆਂ ਦੇ ਵਿੱਚ ਪੂਰੇ ਨੋਟਾਂ ਦੀ ਗਿਣਤੀ ਕੀਤੀ ਗਈ ਹੈ। ਤੇ ਇਸ ਗਿਣਤੀ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਜੋ ਅਧਿਕਾਰੀਆਂ ਨੇ ਨੋਟ ਗਿਣੇ ਨੇ, ਹੁਣ ਤੱਕਰ 14 ਕਰੋੜ ਰੁਪਈਆ ਕੈਸ਼ ਦੱਸਿਆ ਜਾ ਰਿਹਾ ਹੈ। ਜੀ ਹਾਂ, 14 ਕਰੋੜ ਰੁਪਏ ਦੀ ਨਕਦੀ ਹੁਣ ਤੱਕਰ ਬਰਾਮਦ ਹੋ ਚੁੱਕੀ ਹੈ। ਭੰਡਾਰੀ ਦੇ ਘਰ ਦੱਸਿਆ ਜਾਂਦਾ ਹੈ ਕਿ ਭੰਡਾਰੀ ਬਹੁਤ ਤਕੜੇ ਬਿਜ਼ਨਸਮੈਨ ਹੈ, ਜਿਸ ਦੇ ਘਰ ਛਾਪਾ ਵੱਜਾ। ਇਨਕਮ ਟੈਕਸ ਵਿਭਾਗ ਨੇ ਰੇਡ ਮਾਰੀ। ਬੋਰੀਆਂ ਦੇ ਵਿੱਚ, ਲਿਫਾਫਿਆਂ ਦੇ ਵਿੱਚ ਨੋਟ ਤੁੰਨ ਤੁੰਨ ਕੇ ਰੱਖੇ ਗਏ ਸਨ। ਇਹਨਾਂ ਨੋਟਾਂ ਦੀ ਜਗ੍ਹਾ ਤੇ ਦੱਸਿਆ ਜਾਂਦਾ ਹੈ ਕਿ ਜਦੋਂ ਅਧਿਕਾਰੀਆਂ ਨੇ ਛਾਪਾ ਮਾਰਿਆ ਤੇ ਲਿਫਾਫਿਆਂ ਚੋਂ ਨੋਟਾਂ ਦੇ ਬੰਡਲਾਂ ਦਾ ਮੀਂਹ ਪੈ ਗਿਆ ਹੋਵੇ, ਇਸ ਤਰੀਕੇ ਦੇ ਹਾਲਾਤ ਬਣੇ ਹੋਏ ਸਨ। ਪਰ ਫਿਲਹਾਲ ਬਹੁਤ ਵੱਡੀਆਂ ਤਸਵੀਰਾਂ ਨਾਲ ਦਿਖਾ ਰਹੇ ਹਾਂ ਤੁਹਾਨੂੰ ਕਿਸ ਤਰੀਕੇ ਦੇ ਨਾਲ ਅਧਿਕਾਰੀਆਂ ਵੱਲੋਂ ਨੋਟਾਂ ਦੀ ਗਿਣਤੀ ਕਰ ਕਰ ਇੱਕ ਜਗ੍ਹਾ ਨੋਟ ਇਕੱਠੇ ਕੀਤੇ ਜਾ ਰਹੇ ਨੇ। ਘਰੇ ਪਈਆਂ ਬੋਰੀਆਂ, ਲਿਫਾਫਿਆਂ ਚੋਂ, ਕਈਆਂ ਚੀਜ਼ਾਂ ਦੇ ਵਿੱਚੋਂ ਨੋਟਾਂ ਦੀਆਂ ਥੱਦੀਆਂ ਹੀ ਥੱਦੀਆਂ ਨਿਕਲੀਆਂ ਨੇ। ਵੱਡੀ ਗਿਣਤੀ ਦੇ ਵਿੱਚ ਸੋਨਾ ਬਰਾਮਦ ਕੀਤਾ ਗਿਆ ਤੇ ਸੋਨੇ ਦਾ ਭਾਰ 8 ਕਿਲੋ ਦੇ ਲਗਭਗ ਪਹੁੰਚ ਚੁੱਕਿਆ ਹੈ। ਜੀ ਹਾਂ, 8 ਕਿਲੋ ਦੇ ਲਗਭਗ ਸੋਨੇ ਦੇ ਗਹਿਣੇ ਤੇ ਜੇਵਰਾਤ ਬਰਾਮਦ ਕੀਤੇ ਗਏ। ਦੱਸੇ ਜਾ ਰਹੇ ਨੇ ਸੋਨੇ ਦੇ ਗਹਿਣੇ 8 ਕਿਲੋ ਬਰਾਮਦ ਹੋਏ ਨੇ। ਉਥੇ ਨਕਦੀ ਗਿਣ ਗਿਣ ਕੇ ਅਧਿਕਾਰੀ ਥੱਕ ਗਏ ਨੇ, ਹੱਕੇ ਬੱਕੇ ਰਹਿ ਗਏ ਨੇ। ਫਿਲਹਾਲ ਇਨਕਮ ਟੈਕਸ ਵਿਭਾਗ ਦੀ ਇਹ ਕਾਰਵਾਈ ਲਗਾਤਾਰ 72 ਘੰਟੇ ਤੱਕ ਚੱਲੀ ਹੈ। ਛਾਪੇਮਾਰੀ 'ਚ ਵਿਭਾਗ ਨੂੰ ਭੰਡਾਰੀ ਫੈਮਿਲੀ ਦੇ ਕੋਲੋਂ 170 ਕਰੋੜ ਦੀ ਬੇਹਿਸਾਬ ਜਾਇਦਾਦ ਮਿਲੀ ਹੈ। ਇਸ ਤੋਂ ਇਲਾਵਾ 8 ਕਿਲੋ ਸੋਨਾ ਮਿਲਿਆ ਹੈ। ਇਨਕਮ ਟੈਕਸ ਵਿਭਾਗ ਨੇ ਕੁੱਲ 170 ਕਰੋੜ ਦੀ ਬੇਹਿਸਾਬ ਜਾਇਦਾਦ ਦਾ ਪਤਾ ਲਾਇਆ ਹੈ ਫਿਲਹਾਲ, ਜਿਸ ਨੂੰ ਜ਼ਬਤ ਕਰ ਲਿਆ ਗਿਆ ਹੈ। ਅਧਿਕਾਰੀਆਂ ਨੇ ਛਾਪੇਮਾਰੀ ਦੇ ਦੌਰਾਨ ਮਿਲੇ 14 ਕਰੋੜ ਰੁਪਏ ਕੈਸ਼ ਨੂੰ ਗਿਣਨ ਲਈ ਤਕਰੀਬਨ 14 ਘੰਟੇ ਬਿਤਾ ਦਿੱਤੇ ਨੇ। ਇੰਨਾ